ਸਤਿ ਸ਼੍ਰੀ ਅਕਾਲ, malwa news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਬੇਹੱਦ ਹੀ ਖਾਸ ਰਿਪੋਰਟ ਲੈ ਕੇ ਹਾਜ਼ਰ ਹਾਂ। ਇਸ ਰਿਪੋਰਟ ਦੇ ਵਿੱਚ ਇੱਕ ਬੇਹੱਦ ਵੱਡਾ ਖੁਲਾਸਾ ਹੋਇਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਤੁਹਾਡੀਆਂ ਅੱਖਾਂ ਦੇ ਵਿੱਚ ਸੁੱਕਾਪਨ ਆਉਂਦਾ ਹੈ, ਯਾਨੀ ਕਿ ਤੁਹਾਡੀਆਂ ਅੱਖਾਂ ਡਰਾਈ ਹੋ ਜਾਂਦੀਆਂ ਨੇ, ਸੁੱਕ ਜਾਂਦੀਆਂ ਨੇ, ਤਾਂ ਉਸ ਦੇ ਨਾਲ ਬਹੁਤ ਸਾਰੀ ਦਿੱਕਤ ਤੁਹਾਨੂੰ ਆਉਂਦੀ ਹੈ। ਹਾਲਾਂਕਿ ਇਸ ਦਾ ਤੁਹਾਨੂੰ ਬਹੁਤ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਆਖਰ ਤੁਹਾਡੀਆਂ ਅੱਖਾਂ ਦੇ ਵਿੱਚ ਸੁੱਕਾਪਨ ਆ ਗਿਆ ਹੈ। ਤੇ ਜੇਕਰ ਤੁਸੀਂ ਡਾਕਟਰਸ ਦੇ ਕੋਲੋਂ ਜਾਂਚ ਕਰਵਾਉਂਦੇ ਹੋ, ਅ, ਆਪਣਾ ਚੈੱਕਅਪ ਕਰਵਾਉਂਦੇ ਹੋ, ਫਿਰ ਤੁਹਾਡੀਆਂ ਅੱਖਾਂ ਦੀ ਜਾਂਚ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਤੁਹਾਡੀਆਂ ਅੱਖਾਂ ਦੇ ਵਿੱਚ ਸੁੱਕਾਪਨ ਹੈ। ਬਹੁਤ ਸਾਰੇ ਲੋਕ ਇਸ ਦੇ ਮਰੀਜ਼ ਨੇ, ਬਹੁਤ ਸਾਰੇ ਲੋਕ ਇਸ ਸਾਰੀ ਦਿੱਕਤ ਤੋਂ ਪਰੇਸ਼ਾਨ ਨੇ। ਏਮਜ਼ ਦੀ ਇੱਕ ਰਿਪੋਰਟ ਨੇ ਖੁਲਾਸਾ ਕਰ ਦਿੱਤਾ ਹੈ। ਏਮਜ਼ ਦੀ ਇੱਕ ਰਿਪੋਰਟ ਦੇ ਵੱਲੋਂ ਦੱਸਿਆ ਗਿਆ ਹੈ ਕਿ ਅੱਖਾਂ ਦੇ ਵਿੱਚ ਸੁੱਕਾਪਨ ਆਉਣ ਦੇ ਲਈ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਉਹ ਗੰਭੀਰ ਸਮੱਸਿਆ ਬਣ ਜਾਂਦੀਆਂ ਨੇ। ਯਾਨੀ ਕਿ ਜਦੋਂ ਤੁਸੀਂ ਅਹ, ਜ਼ਿਆਦਾ ਫੋਨ ਦੀ ਵਰਤੋਂ ਕਰਦੇ ਹੋ, ਤੁਹਾਡਾ ਕੰਮ ਜਦੋਂ ਕੰਪਿਊਟਰ ਲੈਪਟਾਪ ਤੇ ਬੈਠ ਕੇ ਹੁੰਦਾ ਹੈ, ਸਾਰਾ ਦਿਨ ਤੁਹਾਡੀਆਂ ਅੱਖਾਂ ਦਾ ਜ਼ੋਰ ਲੱਗਦਾ ਹੈ, ਜ਼ਿਆਦਾ ਤੁਸੀਂ ਮੋਬਾਈਲ ਫੋਨ ਦੇ ਆਦੀ ਹੋ ਜਾਂਦੇ ਹੋ, ਉਹ ਰੇਜ਼ ਤੁਹਾਡੀਆਂ ਅੱਖਾਂ ਤੇ ਇਫੈਕਟ ਕਰਦੀਆਂ ਨੇ, ਜਿਸ ਦੇ ਨਾਲ ਤੁਹਾਡੀਆਂ ਅੱਖਾਂ ਦੇ ਵਿੱਚ ਸੁੱਕਾਪਨ ਆ ਜਾਂਦਾ ਹੈ। ਇਸ ਦੇ ਨਾਲ ਡਾਕਟਰਾਂ ਦਾ, ਮਾਹਿਰਾਂ ਦਾ ਇਹ ਕਹਿਣਾ ਹੈ ਕਿ ਮਾਂ ਦਾ ਦੁੱਧ ਜਿਹੜਾ ਵਾ ਉਹ ਲੈਕਟੋਫੇਰੀਆ ਜਿਹੜਾ ਉਸ ਦੀ ਕਮੀ ਨੂੰ ਦੂਰ ਕਰਦਾ ਹੈ, ਯਾਨੀ ਕਿ ਅੱਖਾਂ ਦੇ ਵਿੱਚੋਂ ਸੁੱਕਾਪਨ ਖਤਮ ਕਰਨ ਦੇ ਲਈ ਲੈਕਟੋਫੇਰੀਨ ਜੋ ਹੈ ਉਹ ਇੱਕ ਪ੍ਰੋਟੀਨ ਦੀ ਤਰ੍ਹਾਂ ਹੁੰਦਾ ਹੈ ਔਰ ਜਿਸ ਦੇ ਨਾਲ ਤੁਹਾਡੀਆਂ ਅੱਖਾਂ ਦੇ ਸੁੱਕਾਪਨ ਨੂੰ ਦੂਰ ਕਰ ਦਿੰਦਾ ਹੈ। ਹਾਲਾਂਕਿ ਇਹ ਸਰੀਰ ਦੇ ਕਈ ਅੰਗਾਂ ਦੇ ਵਿੱਚ ਤਰਲ ਪਦਾਰਥ ਦੀ ਤਰ੍ਹਾਂ ਪਾਇਆ ਜਾਂਦਾ ਹੈ ਔਰ ਮਾਂ ਦੇ ਦੁੱਧ ਤੋਂ ਵੀ ਜੋ ਬਣਨ ਵਾਲਾ ਲੈਕਟੋਫੇਰੀਨ ਹੈ ਉਹ ਵੀ ਤੁਹਾਡੀਆਂ ਅੱਖਾਂ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ, ਜੋ ਅੱਖਾਂ ਦੇ ਸੁੱਕਾਪਨ ਨੂੰ, ਸੁੱਕੇਪਨ ਨੂੰ ਦੂਰ ਕਰਦਾ ਹੈ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਜ਼ਿਆਦਾ ਫੋਨ ਦੀ ਵਰਤੋਂ ਕਰਨ ਵਾਲਿਆਂ ਨੂੰ ਇਹ ਦਿੱਕਤ ਪਰੇਸ਼ਾਨੀ ਹੁੰਦੀ ਹੈ। ਜ਼ਿਆਦਾ ਜਿਹੜੇ ਇਹਦੇ ਫੋਨ ਤੇ ਕੰਮ ਹੁੰਦਾ ਹੈ, ਜਿਨ੍ਹਾਂ ਦਾ ਲੈਪਟਾਪ ਤੇ ਕੰਮ ਹੁੰਦਾ ਹੈ, ਉਹਨਾਂ ਦੇ ਨਾਲ ਅੱਖਾਂ ਜਿਹੜੀਆਂ ਜ਼ਿਆਦਾ ਸਟ੍ਰੈਸਫੁਲ ਰਹਿੰਦੀਆਂ ਨੇ, ਅੱਖਾਂ ਦਾ ਜ਼ੋਰ ਲੱਗਦਾ ਹੈ ਤੇ ਅੱਖਾਂ ਦੇ ਵਿੱਚ ਸੁੱਕਾਪਨ ਆ ਜਾਂਦਾ ਹੈ, ਡਰਾਈ ਹੋ ਜਾਂਦੀਆਂ ਨੇ ਅੱਖਾਂ। ਔਰ ਕਈ ਵਾਰ ਜਦੋਂ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲਦੇ ਨੇ, ਆਂਸੂ ਨਿਕਲਦੇ ਨੇ, ਉਹ ਅੱਖਾਂ ਨਾਲ ਦੇ ਵਿੱਚ ਨਮੀ ਬਣੀ ਰਹਿੰਦੀ ਹੈ। ਤਾਂ ਕਈ ਵਾਰ ਅਜਿਹਾ ਹੁੰਦਾ ਹੈ ਕਿ ਜਦੋਂ ਇਹ ਨਮੀ ਨਹੀਂ ਰਹਿੰਦੀ ਹੈ, ਉਹ ਸੁੱਕਾਪਣ ਅੱਖਾਂ ਦੇ ਵਿੱਚ ਆ ਜਾਂਦਾ ਹੈ, ਪਾਣੀ ਅੱਖਾਂ ਦਾ ਸੁੱਕ ਜਾਣਾ, ਇਹ ਗੰਭੀਰ ਸਮੱਸਿਆ ਬਣ ਜਾਂਦਾ ਹੈ। ਇਹ ਡਾਕਟਰਸ ਜਿਹੜੇ ਨੇ ਹੁਣ ਆਪਰੇਟ ਕਰਦੇ ਨੇ, ਸਰਜਰੀ ਕਰਦੇ ਨੇ ਔਰ ਡਾਕਟਰਾਂ ਦਾ, ਮਾਹਿਰਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕ ਇਸ ਦੀ ਸਰਜਰੀ ਕਰਵਾਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਫਾਇਦਾ ਹੋ ਰਿਹਾ ਤੇ ਅੱਖਾਂ ਦੇ ਵਿੱਚੋਂ ਸੁੱਕਾਪਣ ਜਿਹੜਾ ਹੁੰਦਾ ਹੈ ਉਹ ਖਤਮ ਹੋ ਰਿਹਾ ਹੈ। ਪਰ ਇਹ ਸਮੱਸਿਆ ਜਿਹੜੀ ਆ ਉਹ ਬਹੁਤ ਜ਼ਿਆਦਾ ਗੰਭੀਰ ਬਣ ਸਕਦੀ ਹੈ ਤੇ ਜੇਕਰ ਤੁਸੀਂ ਅਹ, ਜੋ ਹੈ ਅਹ, ਇਸ ਦੀ ਅਣਗਹਿਲੀ ਕਰਦੇ ਰਹੇ, ਯਾਨੀ ਕਿ ਤੁਸੀਂ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਓ। ਇਸ ਦੇ ਨਾਲ ਇੱਕ ਹੋਰ ਵਿਸ਼ੇਸ਼ ਜਾਣਕਾਰੀ ਇਹ ਵੀ ਹੈ, ਜਦੋਂ ਤੁਹਾਡੀ ਅੱਖਾਂ ਦੇ ਵਿੱਚ ਆਈ ਡ੍ਰੌਪਸ ਪੈਂਦੇ ਨੇ, ਜਦੋਂ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਡ੍ਰੌਪਸ ਪਾਉਂਦੇ ਹੋ ਅੱਖਾਂ ਦੀ ਸਫਾਈ ਕਰਨ ਲਈ ਜਾਂ ਦਰਦ ਰਹਿੰਦੀ ਹੈ, ਤੁਸੀਂ ਡ੍ਰੌਪਸ ਪਾਉਂਦੇ ਹੋ ਆਈਸ ਡ੍ਰੌਪ, ਤਾਂ ਉਸ ਦੇ ਨਾਲ ਵੀ ਅੱਖਾਂ ਦੇ ਵਿੱਚ ਨਮੀ ਬਣਦੀ ਰਹਿੰਦੀ ਹੈ ਤੇ ਸੁੱਕਾਪਣ ਬਿਲਕੁਲ ਨਹੀਂ ਆਉਂਦਾ ਹੈ। ਪਰ ਜਦੋਂ ਹੌਲੀ ਹੌਲੀ ਇਹ ਜ਼ਿਆਦਾ ਮਾਤਰਾ ਤੇ ਗੰਭੀਰ ਸਮੱਸਿਆ ਵੱਧਦੀ ਜਾਂਦੀ ਹੈ, ਤੁਸੀਂ ਚੈੱਕਅਪ ਨਹੀਂ ਕਰਵਾਉਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਹੈ, ਤਾਂ ਹੌਲੀ ਹੌਲੀ ਅੱਖਾਂ ਦਾ ਪਾਣੀ ਸੁੱਕਣ ਲੱਗ ਪੈਂਦਾ ਹੈ, ਸੁੱਕਾਪਣ ਜਿਹੜਾ ਤਾਂ ਅੱਖਾਂ ਦੇ ਵਿੱਚ ਜ਼ਿਆਦਾ ਹੋ ਜਾਂਦਾ ਹੈ, ਜਿਸ ਕਰਕੇ ਦਿੱਕਤ ਆਉਂਦੀ ਹੈ, ਤੁਹਾਡੀ ਅੱਖਾਂ ਦੀ ਰੋਸ਼ਨੀ ਵੀ ਘਟ ਸਕਦੀ ਹੈ, ਤੁਹਾਨੂੰ ਦਿਸਣਾ ਬੰਦ ਹੋ ਜਾਂਦਾ ਹੈ, ਤੁਸੀਂ ਹੋਰ ਵੱਡੀਆਂ ਸਮੱਸਿਆਵਾਂ ਦੇ ਸ਼ਿਕਾਰ ਹੋ ਜਾਂਦੇ ਹੋ। ਇਸ ਕਰਕੇ ਤੁਹਾਨੂੰ ਜੋ ਹੈ ਸਾਵਧਾਨ ਤੇ ਸੁਚੇਤ ਰਹਿਣਾ ਚਾਹੀਦਾ ਹੈ। ਔਰ ਹੈਰਾਨੀਜਨਕ ਇਹ ਹੈ ਕਿ ਮਾਂ ਦੇ ਦੁੱਧ ਤੋਂ ਬਣਨ ਵਾਲੇ ਲੈਕਟੋਫੇਰੀਆ ਦੇ ਨਾਲ ਤੁਹਾਡੀਆਂ ਅੱਖਾਂ ਦੇ ਵਿੱਚ ਰੋਸ਼ਨੀ ਬਣਦੀ ਹੈ, ਸੁੱਕਾਪਣ ਦੂਰ ਹੋ ਜਾਂਦਾ ਹੈ ਜਾਂ ਫਿਰ ਜਦੋਂ ਹੋਰ ਦਿੱਕਤ ਪਰੇਸ਼ਾਨੀ ਹੁੰਦੀ ਹੈ, ਉਹ ਮਦਦਗਾਰ ਬਣਦਾ ਹੈ। ਤਾਂ ਹਾਲਾਂਕਿ ਇਹ ਬਹੁਤ ਹੀ ਇੱਕ ਵੱਡੀ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਜਾਣਕਾਰੀ ਅ, ਜਾਣਕਾਰੀ ਨੂੰ ਲੋਕਾਂ ਤੱਕ ਪਹੁੰਚਾਉਣਾ ਵੀ ਜ਼ਰੂਰੀ ਬਣਦਾ ਹੈ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ, ਲੋਕ ਜਿਹੜੇ ਨੇ ਉਹ ਵੀ ਇਸ ਜਾਣਕਾਰੀ ਤੋਂ ਜਾਣੂ ਹੋ ਸਕਣ ਤੇ ਜ਼ਰੂਰ ਆਪਣਾ ਸਮੇਂ-ਸਮੇਂ ਸਿਰ ਚੈੱਕਅਪ ਕਰਵਾਉਂਦੇ ਰਹੋ, ਜਿਸ ਨਾਲ ਤੁਹਾਨੂੰ ਮਦਦ ਮਿਲੇ ਔਰ ਤੁਹਾਡੀ ਅੱਖਾਂ ਦੇ ਵਿੱਚ ਸੁੱਕਾਪਣ ਜਿਹੜਾ ਬਿਲਕੁਲ ਨਾ ਆਵੇ, ਕਿਉਂਕਿ ਤੁਹਾਨੂੰ ਸਮੇਂ ਸਿਰ ਬਿਲਕੁਲ ਨਹੀਂ ਪਤਾ ਲੱਗਣਾ ਕਿ ਤੁਹਾਡੀਆਂ ਅੱਖਾਂ ਸੁੱਕੀਆਂ ਨੇ, ਇਸ ਦੇ ਵਿੱਚ ਡਰਾਈਨੈਸ ਆ ਚੁੱਕੀ ਹੈ। ਪਰ ਜਦੋਂ ਇਹ ਬਿਮਾਰੀ ਵੱਧਦੀ ਗਈ, ਯਾਨੀ ਕਿ ਦਿੱਕਤ ਵੱਧਦੀ ਗਈ, ਤੁਹਾਡੀਆਂ ਅੱਖਾਂ ਦੇ ਵਿੱਚ ਆਪਣੇ ਆਪ ਹੀ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਡੀ ਅੱਖਾਂ ਦੀ ਰੋਸ਼ਨੀ ਘਟਦੀ ਜਾਵੇਗੀ। ਇਸ ਦੇ ਨਾਲ ਤੁਹਾਨੂੰ ਇਹ ਜਾਣਕਾਰੀ ਜਿਹੜੀ ਆ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰਨਾਂ ਲੋਕਾਂ ਦੇ ਲਈ ਇਹ ਫਾਇਦੇਮੰਦ ਬਣ ਸਕੇ।